ਭੈਣਾਂ ਭਰਾਵਾਂ ਦੇ ਪਿਆਰ ਦਾ ਪ੍ਰਮੁੱਖ ਤਿਉਹਾਰ ਰੱਖੜੀ ਹੈ। ਕੁਝ ਲੋਕਾਂ ਦਾ ਤਿਉਹਾਰ ਦੇ ਸਿਰ ਦੇ ਉੱਪਰ ਹੀ ਰੋਜ਼ਗਾਰ ਚੱਲਦਾ ਹੈ। ਉਹ ਹੋਲਸੇਲ ਰੇਟ ਦੇ ਉੱਪਰ ਰੱਖੜੀਆਂ ਲਿਆ ਕੇ ਫੜੀਆਂ ਲਗਾ ਕੇ ਵੇਚਦੇ ਨੇ ਅਤੇ ਦੁਕਾਨਦਾਰਾਂ ਨੂੰ ਵੀ ਆਸ ਹੁੰਦੀ ਹੈ ਕਿ ਤਿਉਹਾਰਾਂ ਦੇ ਦਿਨਾਂ ਵਿੱਚ ਉਹਨਾਂ ਦੀ ਚੰਗੀ ਕਮਾਈ ਹੋਵੇਗੀ। ਪਰ ਪਿਛਲੇ ਕਈ ਸਾਲਾਂ ਤੋਂ ਆਨਲਾਈਨ ਖਰੀਦਦਾਰੀ ਦਾ ਟ੍ਰੈਂਡ ਕਈ ਸਾਲਾਂ ਤੋਂ ਚੱਲਦਾ ਆ ਰਿਹਾ, ਜਿਸ ਦੇ ਵਿੱਚ ਬਾਜ਼ਾਰਾਂ 'ਚ ਰੱਖੜੀ ਦੀਆਂ ਰੌਣਕਾਂ ਵੀ ਖਤਮ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕੋਈ ਸਮਾਂ ਹੁੰਦਾ ਸੀ ਕਿ ਭੈਣਾਂ ਮਹੀਨਾ ਪਹਿਲਾਂ ਹੀ ਬਾਜ਼ਾਰਾਂ ਵਿੱਚੋਂ ਰੱਖੜੀ ਖਰੀਦ ਕੇ ਦੂਰ ਸ਼ਹਿਰ ਰਹਿੰਦੇ ਆਪਣੇ ਭਰਾਵਾਂ ਨੂੰ ਭੇਜਦੀਆਂ ਸਨ ਤੇ ਹੁਣ ਅੱਜ ਕੱਲ੍ਹ ਲੋਕ ਆਨਲਾਈਨ ਹੀ ਖਰੀਦਦਾਰੀ ਕਰ ਰਹੇ ਨੇ, ਜਿਸ ਦੇ ਕਰਕੇ ਦੁਕਾਨਦਾਰ ਵੀ ਕਾਫੀ ਪਰੇਸ਼ਾਨ ਨੇ। ਆਨਲਾਈਨ ਰੱਖੜੀ ਖਰੀਦ ਕੇ ਭੈਣਾਂ ਆਪਣੇ ਭਰਾਵਾਂ ਨੂੰ ਕੋਰੀਅਰ ਕਰਵਾ ਰਹੀਆਂ ਨੇ, ਜਿਸ ਦੇ ਕਰਕੇ ਬਾਜ਼ਾਰਾਂ ਦੇ ਵਿੱਚ ਵੀ ਕਾਫੀ ਸੰਨਾਟਾ ਪਸਰਿਆ ਹੋਇਆ ਹੈ। ਦੁਕਾਨਦਾਰਾਂ ਦੀ ਚਿੰਤਾ ਵੱਧ ਗਈ ਹੈ, ਕਿਉਂਕਿ ਜਿਹੜੀ ਉਹਨਾਂ ਨੂੰ ਆਸ ਸੀ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਉਹਨਾਂ ਦੀ ਚੰਗੀ ਕਮਾਈ ਹੋਵੇਗੀ, ਉਹਨਾਂ ਦੇ ਪਰਿਵਾਰ ਦੇ ਵਿੱਚ ਵੀ ਚਾਰ ਪੈਸੇ ਦਾ ਵਾਧਾ ਹੋਵੇਗਾ, ਤਾਂ ਉਹ ਉਹਨਾਂ ਨੂੰ ਨਹੀਂ ਦਿਖਾਈ ਦੇ ਰਿਹਾ। ਬਾਜ਼ਾਰਾਂ ਦੇ ਵਿੱਚ ਸੰਨਾਟਾ ਪਿਆ ਹੋਇਆ ਹੈ ਤੇ ਦੁਕਾਨਦਾਰਾਂ ਨੇ ਚਿੰਤਾ ਕਰਦਿਆਂ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਕੀ ਬਾਜ਼ਾਰ ਦਾ ਟ੍ਰੈਂਡ ਹੈ? ਕੀ ਨਾਮ ਆਪਣਾ ਔਰ ਬਾਜ਼ਾਰ ਦਾ ਕੀ ਟ੍ਰੈਂਡ ਹੈ ਇਸ
ਮੇਰਾ ਨਾਮ- ਠੀਕ ਹੈ ਜੀ, ਮੇਰਾ ਨਾਮ ਅੰਕਿਤ ਮਹਾਜਨ ਹੈ, ਗੋਲਡਨ ਸਟੋਰ ਮੇਰੀ ਦੁਕਾਨ ਦਾ ਨਾਮ ਹੈ। ਬਾਜ਼ਾਰ 'ਚ ਭਾਜੀ ਇਸ ਵੇਲੇ ਰੱਖੜੀ ਦੋ ਤਿੰਨ ਦਿਨ ਰਹਿ ਗਏ ਆ ਰੱਖੜੀ ਨੂੰ, ਪਰ ਗਾਹਕ ਰੱਖੜੀ ਦਾ ਬਿਲਕੁਲ ਨਹੀਂ ਜੇ ਹੈਗਾ। ਲੋਕਾਂ ਦੇ ਪੈਸੇ ਜਿਹੜੇ ਇਨਵੈਸਟ ਕੀਤੇ ਹੋਏ ਆ, ਉਹ ਵੀ ਪੂਰੇ ਨਹੀਂ ਹੋ ਰਹੇ। ਲੋਕੀ ਕਹਿ ਰਹੇ ਤੀਹ ਪਰਸੈਂਟ ਤੋਂ ਚਾਲੀ ਪਰਸੈਂਟ ਵੀ ਕੰਮ ਨਹੀਂ ਹੈਗਾ। ਆਨਲਾਈਨ ਨੇ ਹੀ ਇਹ ਮਾਰ ਮਾਰੀ ਹੈ ਤੇ ਅਪੀਲ ਕਰਨਾ ਚਾਹੁੰਦਾ ਮੈਂ ਸਾਰਿਆਂ ਨੂੰ ਕਿ ਤੁਸੀਂ ਬਾਜ਼ਾਰਾਂ 'ਚ ਆਓ, ਰੌਣਕ ਦੇਖੋ, ਬਾਜ਼ਾਰ 'ਚ ਰੌਣਕ ਵਧਾਓ ਤੁਸੀਂ ਆ ਕੇ ਸਾਰੇ, ਤੇ ਜੋ ਦੁਕਾਨਦਾਰ ਤੇ ਕਸਟਮਰ ਦਾ ਰਿਲੇਸ਼ਨ ਹੁੰਦਾ ਆ, ਉਹਨੂੰ ਵਧਾਓ।
ਕੀ ਕਾਰਨ ਹੈ, ਆਨਲਾਈਨ ਵਾਲੇ ਪਾਸੇ ਲੋਕ ਕਿਉਂ ਇੱਧਰ ਜਾਂਦੇ ਆ?
ਸਰ, ਆਨਲਾਈਨ ਨੇ ਜਿਹੜੀ ਸਹੂਲੀਅਤ ਦਿੱਤੀ ਹੈ ਤੇ ਲੋਕਾਂ ਨੂੰ ਜਿਹੜੀ ਚੰਗੀ ਚੰਗੀ ਫੋਟੋਆਂ ਦਿਖਾ ਕੇ ਸਸਤੀ ਸਸਤੀ ਚੀਜ਼ਾਂ ਭੇਜਣ ਡੇ ਆ, ਲੋਕਾਂ ਨੂੰ ਲੱਗਦਾ ਕਿ ਚੀਜ਼ ਵਧੀਆ। ਨਾ ਭੈਣ ਨੇ ਰੱਖੜੀ ਦੇਖੀ ਆ, ਨਾ ਭਰਾ ਨੂੰ ਮਤਲਬ ਕੀ ਪਤਾ ਲੱਗਦਾ ਕੀ ਭੈਣ ਨੇ ਭੇਜਿਆ। ਠੀਕ ਹੈ ਨਾ? ਅ ਸਹੂਲੀਅਤ ਦੇ ਕਰਕੇ ਬਸ ਆਨਲਾਈਨ ਦਾ ਚੱਕਰ ਹੈਗਾ, ਪਰ ਲੋਕਾਂ ਦੀ ਜਿਹੜੀ ਭਾਜੀ ਆਪਸ ਚ ਬੌਂਡਿੰਗ ਹੈ, ਉਹ ਤੇ ਖਤਮ ਹੋ ਰਹੀ ਹੈ। ਬੇਸਿਕਲੀ ਦੇਖਿਆ ਜਾਏ ਤਾਂ ਸਾਰੀ ਆਨਲਾਈਨ ਕਰਕੇ ਨਾ ਨਾ ਭਰਾ ਭੈਣ ਨੂੰ ਮਿਲਣ ਆਂਦਾ, ਨਾ ਭੈਣ ਭਰਾ ਨੂੰ ਮਿਲਣ ਜਾਂਦੀ ਹੈ, ਭਾਵੇਂ ਲਾਗੇ ਗੁਆਂਢ ਚ ਹੋਣ।
ਲੇਕਿਨ ਆਨਲਾਈਨ ਜ਼ਿਆਦਾਤਰ ਠੱਗੀਬਾਜ਼ੀ ਵੀ ਹੁੰਦੀ ਹੈ, ਕਈ ਧੋਖਾਧੜੀ ਦੇ ਮਾਮਲੇ ਸਾਹਮਣੇ ਆਏ। ਰੱਖੜੀ ਦੇ ਮਾਮਲੇ ਵਿੱਚ ਵੀ ਇਦਾਂ ਹੋ ਸਕਦਾ?
ਭਾਜੀ, ਹੋਇਆ ਵਾ, ਬਿਲਕੁਲ ਹੋਇਆ ਵਾ। ਲੋਕਾਂ ਨੇ ਚਾਕਲੇਟਾਂ ਮੰਗਾਈਆਂ ਵਾ, ਨਿਕਲੀਆਂ ਟੌਫੀਆਂ। ਲੋਕਾਂ ਨੇ ਰੱਖੜੀ ਮੰਗਾਈ ਆ ਡੇਢ ਸੌ ਰੁਪਏ ਦੀ, ਨਿਕਲੀ ਪੰਜ ਰੁਪਏ ਵਾਲੀ। ਇਹ ਠੱਗੀ ਨਹੀਂ ਤੇ ਹੋਰ ਕੀ ਹੈ? ਠੀਕ ਹੈ ਨਾ ਭਾਜੀ? ਚੀਜ਼ਾਂ ਮਤਲਬ ਇਦਾਂ ਹੀ ਆ, ਆਨਲਾਈਨ ਠੱਗੀ ਜ਼ਿਆਦਾ ਆ, ਹਰ ਚੀਜ਼ 'ਚ ਠੱਗੀ ਹੁੰਦੀ ਹੈ, ਪਰ ਅਪੀਲ ਇਹੀ ਹੈ ਕਿ ਲੋਕੀ ਜਿਹੜੇ ਆ ਬਾਹਰ ਆਓ, ਚੀਜ਼ ਦੇਖ ਕੇ ਖਰੀਦੋ।
ਕੁਝ ਸਾਲ ਪਹਿਲੇ ਪੰਦਰਾਂ ਦਿਨ, ਵੀਹ ਦਿਨ ਪਹਿਲੇ ਬਾਜ਼ਾਰਾਂ 'ਚ ਰੌ- ਰੌਣਕਾਂ ਲੱਗ ਜਾਂਦੀਆਂ ਸੀ, ਕਿਉਂਕਿ ਭੈਣਾਂ ਨੇ ਦੂਰ ਜਿਹੜੇ ਭਰਾ ਰਹਿੰਦੇ ਸੀ ਉਹਨਾਂ ਨੂੰ ਭੇਜਣੀਆਂ ਹੁੰਦੀਆਂ ਸੀ ਬਾਈ ਪੋਸਟ ਜਾਂ ਬਾਈ ਕੋਰੀਅਰ।
ਬਿਲਕੁਲ।
ਲੇਕਿਨ ਇਸ ਵਾਰ ਇਦਾਂ ਨਹੀਂ ਹੈ। ਲੇਕਿਨ ਦੁਕਾਨਦਾਰਾਂ ਦਾ ਕੀ ਮਾਹੌਲ ਹੈ? ਦੁਕਾਨਦਾਰ ਉਨੀ ਰੱਖੜੀ ਖਰੀਦ ਰਿਹਾ ਹੈ ਹਜੇ ਵੀ?
ਨਹੀਂ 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 ਭਾਜੀ, ਦੁਕਾਨਦਾਰ ਜਿਹੜੇ ਆ, ਜਿਨ੍ਹਾਂ ਨੇ ਮੰਨ ਲਓ ਪਿਛਲੇ ਸਾਲ ਲੱਖ ਦੀ ਰੱਖੜੀ ਲਿੱਤੀ ਸੀ, ਉਹ ਤੀਹ ਹਜ਼ਾਰ ਤੇ ਆ ਗਏ ਆ। ਜਿਹਨੇ ਤੀਹ ਹਜ਼ਾਰ ਦੀ ਖਰੀਦੀ, ਉਹ ਪੰਜ ਦਸ ਹਜ਼ਾਰ ਤੇ ਆ ਗਿਆ।
ਦੁਕਾਨਦਾਰ ਦਾ ਕੰਮ ਬਹੁਤ ਘਟਿਆ ਜੇ। ਪਿਛਲੇ ਸਾਲ ਨਾਲੋਂ ਵੀਹ ਤੋਂ ਤੀਹ ਪਰਸੈਂਟ ਕੰਮ ਰਹਿ ਗਿਆ ਤੇ ਪਿਛਲੇ ਸਾਲ ਉਸ ਤੋਂ ਪਿਛਲੇ ਸਾਲ ਨਾਲੋਂ ਵੀਹ ਤੀਹ ਪਰਸੈਂਟ ਕੰਮ ਰਹਿ ਗਿਆ ਸੀ।
ਮਤਲਬ ਲਗਾਤਾਰ ਹਰ ਸਾਲ ਘਟਦਾ ਜਾ ਰਿਹਾ।
ਕੰਮ ਘਟਦਾ ਪਿਆ ਭਾਜੀ। ਜੇ ਅੱਜ ਤੋਂ ਦਸ ਸਾਲ ਪਹਿਲਾਂ ਅਸੀਂ ਕਹੀਏ ਕਿ ਦੁਕਾਨਦਾਰ ਦਸ ਪੰਦਰਾਂ ਹਜ਼ਾਰ ਵੱਟ ਕੇ ਘਰ ਜਾ ਰਹੇ, ਜੇ ਅੱਜ ਵੀ ਦਸ ਪੰਦਰਾਂ ਹਜ਼ਾਰ ਵੱਟ ਰਿਹਾ ਵਾ, ਇਨਫਲੇਸ਼ਨ ਦਾ ਹਿਸਾਬ ਲਾਈਏ, ਮਹਿੰਗਾਈ ਦਾ ਹਿਸਾਬ ਲਾਈਏ, ਤੇ ਭਾਜੀ ਕੁਛ ਨਹੀਂ ਰੱਖਿਆ, ਕੁਛ ਨਹੀਂ ਮਿਲਦਾ। ਸਾਰਾ ਆਨਲਾਈਨ ਕਰਕੇ ਭਾਜੀ, ਨੱਬੇ ਪਰਸੈਂਟ ਜਿਹੜਾ ਆਨਲਾਈਨ ਕਰਕੇ ਕਹਿ ਸਕਦੇ ਆਪਾਂ।
ਕੀ ਲੱਗਦਾ ਹੈ, ਇਸ ਨੂੰ ਆਨਲਾਈਨ ਟ੍ਰੇਡਿੰਗ ਦਾ ਟ੍ਰੈਂਡ ਘਟਾਉਣ ਲਈ ਸਰਕਾਰ ਨੂੰ ਜਾਂ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਭਾਜੀ, ਲੋਕਾਂ ਨੂੰ ਤਾਂ ਸਮਝ ਹੋਣੀ ਚਾਹੀਦੀ। ਬਸ ਮੇਨ ਗੱਲ ਤੁਹਾਨੂੰ ਦੱਸਾਂ, ਲੋਕਾਂ ਨੂੰ ਸਮਝਣਾ ਚਾਹੀਦਾ ਕਿ ਸਾਡਾ ਜਿਹੜਾ ਰਿਲੇਸ਼ਨ ਸ਼ਾਪਕੀਪਰ ਨਾਲ ਹੁੰਦਾ ਆ, ਜਿਹੜਾ ਲਾਗੇ ਦੁਕਾਨਦਾਰ ਆ, ਸਾਰੇ ਖਾਣ, ਸਾਰੇ ਮਤਲਬ ਕਿ ਕਮਾਉਣ ਵਾਸਤੇ ਬੈਠੇ ਆ, ਜੈਨੂਅਨ ਚੀਜ਼ ਦੇਣਗੇ ਸਾਰੇ। ਸਰਕਾਰ ਦੇ ਹੱਥ 'ਚ ਬਸ ਇਹੀ ਹੈ ਕਿ ਟੈਕਸ ਲਾਣ ਤੇ ਸਰਕਾਰ ਇੱਕ ਕੁਆਲਿਟੀ ਕੰਟਰੋਲ ਰੱਖੇ। ਜਦੋਂ ਸਰਕਾਰ ਕੁਆਲਿਟੀ ਕੰਟਰੋਲ ਰੱਖੇਗੀ, ਨਕਲੀ ਚੀਜ਼ਾਂ ਆਨਲਾਈਨ ਵਿਕਣੀਆਂ ਬੰਦ ਹੋ ਜਾਣਗੀਆਂ। ਜਦੋਂ ਨਕਲੀ ਚੀਜ਼ਾਂ ਵਿਕਣੀਆਂ ਬੰਦ ਹੋ ਗਈਆਂ, ਰੇਟ ਆਪਣੇ ਆਪ ਕੰਟਰੋਲ 'ਚ ਆ ਜਾਣਾ। ਗਾਹਕ ਨੇ ਕਹਿਣਾ ਉੱਥੋਂ ਵੀ ਉਹੀ ਰੇਟ, ਇੱਥੋਂ ਵੀ ਉਹੀ ਰੇਟ, ਤੇ ਫਿਰ ਆਪਣੇ ਆਪ ਹੀ ਕਸਟਮਰ ਬਾਜ਼ਾਰ 'ਚ ਆਏਗਾ, ਕੰਜ਼ਿਊਮਰ।
ਜਿਹੜੀ ਰੱਖੜੀ ਚੱਲ ਰਹੀ ਆ, ਉਹਦੇ ਵਿੱਚ ਕਿੱਦਾਂ ਦਾ ਕਰੇਜ਼ ਹੈ? ਕਿਹੜੀ ਕਿਹੜੀ ਰੱਖੜੀ ਇਸ ਵੇਲੇ ਅਹ, ਮਤਲਬ ਨਵੀਂ ਆਈ ਹੈ ਜਾਂ ਚੱਲ ਰਹੀ ਹੈ ਮਾਰਕੀਟ?
ਰੱਖੜੀ ਬਾਈ ਮੋਸਟਲੀ ਬੱਚਿਆਂ ਵਾਸਤੇ ਲੋਕੀ ਪਸੰਦ ਕਰ ਰਹੇ ਆ, ਜਾਂ ਅੱਜਕੱਲ ਭਰਾ ਭਾਬੀ ਦੀ ਰੱਖੜੀ ਵੀ ਚੱਲ ਰਹੀ ਹੈ, ਪਰ ਘੱਟ। ਠੀਕ ਹੈ ਜੀ। ਲੋਕੀ ਮੋਸਟਲੀ ਜਿਹੜੇ ਪ੍ਰੈਫਰ ਕਰ ਰਹੇ ਆ, ਉਹ ਦਸ ਤੋਂ ਵੀਹ ਰੁਪਏ ਵਾਲੀ ਰੱਖੜੀ, ਜਿਹੜੀ ਧਾਗੇ ਵਾਲੀ ਰੱਖੜੀ ਹੁੰਦੀ ਹੈ, ਉਹ ਪ੍ਰੈਫਰ ਕਰ ਰਹੇ। ਬੱਚਿਆਂ ਦਾ ਟੈਡੀ ਟੂਡੀ ਪ੍ਰੈਫਰ ਕਰ ਰਹੇ ਆ ਲੋਕੀ ਸੌਫਟ।
ਕਿੱਦਾਂ ਦਾ ਰੁਝਾਨ ਹੈ ਬਾਜ਼ਾਰ 'ਚ?
ਯਾਰ ਨਾ ਬਹੁਤ ਮੰਦਾ ਹਾਲ ਆ ਜੀ। ਆਨਲਾਈਨ ਨੇ ਬਹੁਤ ਕੰਮ ਖਰਾਬ ਕੀਤੇ ਹੈਗੇ ਜੀ। ਠੀਕ ਹੈ ਜੀ, ਬਹੁਤ ਮੰਦਾ ਬਾਜ਼ਾਰ, ਸਵੇਰ ਦੇ ਵੇਲੇ ਬੈਠੇ ਹੈਗੇ ਜੀ। ਹੁਣ ਥੋੜਾ ਬਹੁਤਾ ਮਾੜਾ ਮੋਟਾ ਚੱਲਦਾ ਕੰਮ, ਬਹੁਤ ਮੰਦਾ ਹੈਗਾ, ਬੜਾ ਮੰਦਾ ਚੱਲਦਾ ਪਿਆ ਜੀ।
ਤਿੰਨ ਦਿਨ ਰਹਿ ਗਏ ਰੱਖੜੀ ਨੂੰ।
ਹਾਂਜੀ, ਤਿੰਨ ਦਿਨ ਬਹੁਤ- ਹਾਂਜੀ, ਬਹੁਤ ਮਾੜਾ।
ਛੇ ਦਿਨ ਛੇ ਤਰੀਕ ਹੋ ਗਈ ਹੈ, ਨੌ ਨੂੰ ਰੱਖੜੀ ਹੈ।
ਹਾਂਜੀ।
ਤੇ ਪਿਛਲੇ ਸਾਲ ਵੀ ਇਦਾਂ ਹੀ ਹੁੰਦਾ ਸੀ, ਉਸ ਤੋਂ ਪਿਛਲੇ ਸਾਲ?
ਹਾਂਜੀ ਹਾਂਜੀ ਇਹ ਜਦੋਂ ਦੇ ਆਨਲਾਈਨ ਦਾ ਕੰਮ ਚੱਲ ਪਿਆ, ਬਹੁਤ ਮੰਦਾ ਰੱਖੜੀ ਦਾ ਚੱਲਦਾ, ਬਾਜ਼ਾਰ ਤੇ ਬਹੁਤ ਮੰਦੇ ਆ ਜੀ।
ਕਿੰਨੀ ਰੱਖੜੀ ਲੈਂਦੀ ਹੈ?
ਰੱਖੜੀ ਕਾਫੀ ਲੈ ਕੇ ਆਏ ਆ, ਰੱਖੜੀ ਸਾਰੀ ਪਈ ਹੈ ਅਜੇ ਨਿਕਲੀ।
ਪਿਛਲੀ ਵਾਰ ਨਾਲ ਜ਼ਿਆਦਾ ਲਿਆਂਦੀ ਹੈ ਕਿ ਘੱਟ?
ਹਾਂਜੀ, ਜ਼ਿਆਦਾ ਲੈਂਦੀ ਹੈ ਜੀ।
ਜ਼ਿਆਦਾ ਲਿਆਂਦੀ ਹੈ, ਲੇਕਿਨ ਉਸ ਹਿਸਾਬ ਨਾਲ ਗਾਹਕ ਨਹੀਂ।
ਨਹੀਂ, ਗਾਹਕ ਨਿਕਲਿਆ। ਤਿੰਨ ਦਿਨ ਤਿੰਨ ਦਿਨ ਰਹਿ ਗਏ ਜੀ, ਤਿੰਨ ਦਿਨ ਰਹਿ ਗਏ। ਤਿੰਨ ਦਿਨਾਂ ਚ ਕੀ ਕਰ ਲੈਣਾ ਕਿਸੇ ਨੇ? ਕੁਛ ਨਹੀਂ ਹੋਣਾ, ਬਾਜ਼ਾਰ ਖਾਲੀ ਹੈ ਸਾਰੇ।
ਜੇ ਪਰਸੈਂਟੇਜ ਦੀ ਗੱਲ ਕਰੀਏ ਤਾਂ ਹੁਣ ਕਿੰਨੀ ਕੁ ਰੱਖੜੀ ਵੇਚੀ ਹੈ ਹੁਣ ਤੱਕ, ਜਿੰਨੀ ਲਿਆਂਦੀ ਸੀ ਉਸ ਤੋਂ?
ਅਜੇ ਤੇ ਕੁਛ ਵੀ ਨਹੀਂ ਨਿਕਲੀ ਜੀ।
ਕੁਛ ਵੀ ਨਹੀਂ?
ਨਹੀਂ ਜੀ, ਅਜੇ ਤੇ ਕੁਛ ਵੀ ਨਹੀਂ ਨਿਕਲੀ।
ਉਮੀਦ ਕਰਦੇ ਹੋ ਕਿ ਆਉਣ ਵਾਲੇ ਤਿੰਨ ਦਿਨ ਨੇ ਜਿਹੜੇ
ਦੇਖੋ, ਤਿੰਨ ਦਿਨ ਤੱਕ ਦੇਖਦੇ ਆ ਕੀ ਹੁੰਦਾ ਜੀ, ਤਿੰਨਾਂ ਦਿਨਾਂ ਤੱਕ।
ਇਹਦਾ ਸਿਰਫ ਕਾਰਨ ਆਨਲਾਈਨ ਹੀ ਹੈ ਜਾਂ ਕੁਝ ਹੋਰ ਵੀ?
ਆਨਲਾਈਨ ਹੀ, ਆਨਲਾਈਨ ਹੀ ਹੈ ਜੀ, ਆਨਲਾਈਨ। ਵੱਡੀ ਤੇ ਕੋਈ ਵਿੱਚ ਨਹੀਂ, ਬੱਚੇ ਦੀ ਵਿਕਦੀ ਪਈ ਹੈ ਮਾੜੀ ਮੋਟੀ ਬਸ, ਹੋਰ ਕੁਛ ਨਹੀਂ ਵਿਕਦਾ।
ਵੱਡੀਆਂ ਰੱਖੜੀਆਂ ਨਹੀਂ ਵਿਕਦੀਆਂ।
ਵੱਡੀ ਨਹੀਂ ਵਿਕਦੀ।
Bureau report, On Point.